ਬਹੁਤ ਵੱਡੀ ਰਿਸਪੌਂਸਿਬਿਲਿਟੀ ਹੈ ਇਹ ਤਾਂ।
ਹੂੰ।
ਜਦੋਂ ਬੰਦਾ ਨਾ ਆਪਣਾ ਕੈਰੀਅਰ ਵੀ ਸੈੱਟ ਹੋਵੇ, ਮੈਂਟਲੀ ਪ੍ਰਿਪੇਅਰ ਹੋਵੇ, ਫਿਰ ਵਿਆਹ ਕਰਾਵੇ।
ਕੁੜੀ ਦਾ ਕੁੜੀ ਦਾ ਕਮਾਊ ਹੋਣਾ ਕਿੰਨਾ ਕੁ ਜ਼ਰੂਰੀ ਹੈ?
ਲੜਕੀਆਂ, ਹਾਂ, ਬਹੁਤ ਹੀ ਜ਼ਰੂਰੀ ਹੈ, ਥੋੜਾ ਨਹੀਂ, ਬਹੁਤ ਜ਼ਰੂਰੀ ਹੈ।
ਤੇ ਜੇ ਸਹੁਰਿਆਂ ਕੋਲ ਪ੍ਰਾਪਰਟੀ ਹੋਵੇ, ਇਹ ਵੀ ਤਾਂ ਕਹਿ ਦਿੰਦੇ ਆ ਨਾ ਵੀ ਜਿਨ੍ਹਾਂ ਦਾ ਸਰਦਾ ਨਹੀਂ ਉਹ ਕੰਮ ਕਰਦੇ ਨੇ।
ਇਹ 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 ਬਿਲ- ਬਿਲਕੁਲ ਗਲਤ ਹੈ।
ਗਲਤ ਹੈ ਨਾ? ਹੂੰ।
ਜੋ ਆਪ- ਆਪਣੇ ਜੋ ਜੋ ਤੁਹਾਡਾ ਸਟੇਟਸ ਬਣਦਾ ਹੈ, ਆਪਣਾ ਤੁਹਾਡਾ ਸਰਕਲ ਬਣਦਾ, ਉਹ ਸਿਰਫ ਮੈਰਿਜ ਕਰਕੇ, ਅਹ, ਤੁਹਾਡੀ ਜੌਬ ਕਰਕੇ ਹੀ ਬਣ ਸਕਦਾ ਹੈ, ਵੈਸੇ ਨਹੀਂ ਬਣ ਸਕਦਾ।
ਹੂੰ। ਹੂੰ। ਨਾਲੇ ਨਾ ਬਹੁਤ ਸਾਰੀਆਂ ਗੱਲਾਂ ਹੁੰਦੀਆਂ, ਮੈਨੂੰ ਇੱਕ ਅ, ਯਾਦ ਆ ਰਹੀ ਹੈ ਕਵਿਤਾ ਹੈ ਨਾ, ਉਹ ਕਹਿੰਦੀ ਕਿ ਕੁਲੀਗਜ਼ ਗੱਲਾਂ ਕਰ ਰਹੀਆਂ ਨੇ ਘਰ ਦੀਆਂ, ਕੁਲੀਗਜ਼ ਗੱਲਾਂ ਕਰ ਰਹੀਆਂ ਨੇ ਘਰ ਦੀਆਂ, ਜੋ ਘਰੇ ਨਹੀਂ ਕਰ ਸਕਦੀਆਂ, ਘਰ ਟੁੱਟਣ ਤੋਂ ਡਰਦੀਆਂ।
ਹੂੰ ਹਾਂ ਹੂੰ ਹੂੰ ਹਾਂ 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 ਹਾਏ ਰਣਵੀਰ, ਤੈਨੂੰ ਗੱਲ ਸੁਣਾਵਾਂ, ਤੂੰ ਤੂੰ ਬੜੀ ਹੱਸੇਂਗੀ ਗੱਲ ਸੁਣੀ। ਕੱਲ ਪਰਸੋਂ ਨਾ ਮੇ- ਮੇਰੇ ਮੇਰੇ ਕੁਲੀਗਸ ਨੇ ਤੇ ਉਹ ਮੇਰੀ ਮੇਰੀ ਫਰੈਂਡ ਸਟੈਲਾ, ਤੇ ਨਾ ਉਹ ਮੇਰੇ ਨਾਲ ਗੱਲਾਂ ਕਰ ਰਹੀ ਹੈ, ਕਹਿੰਦੀ ਅੱਜ ਕੱਲ੍ਹ ਨਾ ਵੀ ਬਿਮਾਰੀਆਂ ਬੜੀਆਂ ਬੱਚਿਆਂ ਨੂੰ ਆ, ਕਿਸੇ ਨੂੰ ਹਾਈ ਬਲੱਡ ਪ੍ਰੈਸ਼ਰ ਆ, ਕਿਸੇ ਨੂੰ ਕੁਛ ਹੈ, ਕੁਛ ਹੈ।
ਹੂੰ। ਹੂੰ। ਹੂੰ।
ਤੇ ਨਾ ਇਹ ਗੱਲ ਕਦੀ ਅਸੀਂ ਡਿਸਕਸ ਨਹੀਂ ਸੀ ਕੀਤੀ।
ਹੂੰ।
ਜਦੋਂ ਅਸੀਂ ਸ- ਆਪ ਸਾਡੇ ਕੋਲ ਫ੍ਰੀ ਪੀਰੀਅਡਸ ਹੁੰਦਾ ਹੈ, ਸਾਡੀਆਂ ਕੁਲੀਗਸ ਹੁੰਦੀਆਂ, ਅਸੀਂ ਸਾਰੀਆਂ ਗੱਲਾਂ ਸ਼ੇਅਰ ਕਰਦੇ ਸੀ, ਸੱਚੀ ਗੱਲ ਹੈ।
ਹੂੰ। ਹੂੰ।
ਅਸੀਂ ਹਸਬੰਡ ਦੇ ਵੀ ਚੁਗਲੀਆਂ ਕਰਨੇ ਆ, ਇਨ ਲਾਜ਼ ਦੀਆਂ ਵੀ ਕਰਨੇ ਆ, ਬੱਚਿਆਂ ਦੀਆਂ ਵੀ ਕਰਨੀ ਆ। ਉਸ ਤੋਂ ਬਾਅਦ ਸਾਡਾ ਬ੍ਰੇਨ ਪੂਰਾ ਫ੍ਰੀ। ਕਿ ਕਹਿੰਦੇ, ਮਿਸਿਸ ਬਰਾੜ, आपको याद है कि हमारा ब्लड प्रेशर कभी हाई नहीं हुआ था?
ਹੂੰ, ਕਿਉਂਕਿ ਅਸੀਂ ਕਥਾਰਸਿਸ ਕਰੀ ਜਾਂਦੇ ਸੀ।
ਮੈਂ ਕਿਹਾ ਗੱਲ ਕਿੰਨੀ ਠੀਕ ਹੈ, ਬਿਲਕੁਲ ਕਿੰਨੀ ਠੀਕ ਹੈ।
ਹੂੰ।
ਤੇ ਅੱਜ ਕੱਲ੍ਹ ਦਾ ਜਿਹੜਾ ਕੋਈ ਵੀ ਨੌਜਵਾਨ ਹੈ, ਸਾਰਾ ਕੁਝ ਉਹਦੇ ਬਿਲਡਅਪ ਅੰਦਰ ਹੀ ਹੋ ਰਿਹਾ, ਅੰਦਰ ਹੀ ਹੋ ਰਿਹਾ, ਇਸ ਕਰਕੇ ਜ਼ਿਆਦਾ ਬਿਮਾਰੀਆਂ ਨੇ।
ਜੀ। ਹੂੰ। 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 ਕਿਉਂਕਿ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਹਨਾ, ਇਹ ਨਹੀਂ ਕਿ ਤੁਹਾਨੂੰ ਘਰਾਂ ਪਰਿਵਾਰਾਂ 'ਚ ਕੋਈ ਸਮੱਸਿਆ ਹੀ ਹੁੰਦੀ ਹੈ ਹਨਾ, ਪਰ ਕੁਝ ਗੱਲਾਂ ਹੁੰਦੀਆਂ ਜਿਹੜੀਆਂ ਤੁਸੀਂ ਘਰੇ ਜਾਂ ਕਿਸੇ ਨਾਲ ਨਹੀਂ ਕਰ ਸਕਦੇ ਹਨਾ।
ਹਰ ਇੱਕ ਨੂੰ ਹੁੰਦੀ ਹੈ, ਹਰ ਇੱਕ ਨੂੰ ਹੁੰਦੀ ਹੈ। ਨਹੀਂ, ਤੁਸੀਂ ਆਪ- ਤੁਸੀਂ ਆਪਣੇ ਤੁਸੀਂ ਆਪਣੇ ਰਿਸ਼ਤੇਦਾਰਾਂ ਨਾਲ ਨਹੀਂ ਕਰ ਸਕਦੇ, ਆਪਣੇ ਭੈਣ ਭਰਾਵਾਂ ਨਾਲ ਕਰ ਸਕਦੇ।
ਜੀ। ਹੂੰ।
ਜਿਹੜੇ ਤੁਹਾਡੇ ਕੁਲੀਗਸ ਨੇ, ਤੁਹਾਡੀਆਂ ਉਹ ਫਰੈਂਡਸ ਨੇ, ਜਿਨ੍ਹਾਂ ਨਾਲ ਤੁਹਾਡੇ ਨਾਲ ਵਰਕਿੰਗ ਕਰਦੇ ਹੋ ਤੁਸੀਂ, ਉਹ they are the best thing.
ਹੂੰ। ਹੂੰ। ਕਿਉਂਕਿ ਸਮੱਸਿਆਵਾਂ ਵੀ ਫਿਰ ਤੁਹਾਡੀਆਂ ਇੱਕੋ ਵਰਗੀਆਂ ਹੁੰਦੀਆਂ ਨੇ।
ਇੱਕੋ ਵਰਗੀਆਂ ਹੁੰਦੀਆਂ, ਉਹਨਾਂ ਨਾਲ ਕੁਝ ਵੰਡਣਾ ਵੀ ਨਹੀਂ ਹੁੰਦਾ, ਤੁਸੀਂ ਕੁਝ ਵੰਡਣਾ ਵੀ ਨਹੀਂ ਹੁੰਦਾ।
ਜੀ। ਹੂੰ।
ਸਾਡੀ ਤਾਂ ਫਰੈਂਡਸ਼ਿਪ ਹੁਣ ਤੱਕ ਵੀ ਬੜੀ ਸਟਰੋਂਗ ਹੈ, ਸਾਡੇ ਤਿੰਨ ਚਾਰ ਪੰਜਾਂ ਦੀ ਅਜੇ ਤੱਕ ਵੀ ਸਾਰੀਆਂ ਗੱਲਾਂ ਸ਼ੇਅਰ ਕਰਦੀਆਂ, ਸਾਨੂੰ ਪਤਾ ਨਹੀਂ ਲੱਗਦਾ ਵੀ ਕਿ ਜਦ ਚਾਰ ਚਾਰ ਘੰਟੇ ਬੈਠੇ ਗੱਲਾਂ ਕਰੀ ਜਾਂਦੀਆਂ ਨੇ।
ਹੂੰ।
ਇਹ ਗੱਲ ਦਾ ਬਹੁਤ ਫਾਇਦਾ।
ਹੂੰ।
ਤੇ ਇਹ ਕਿਵੇਂ ਬਣ ਸਕਦਾ?
ਹੂੰ।
ਜੇ ਆਪਾਂ ਜੌਬ ਕਰਦੇ ਹਾਂ ਤਾਂ ਹੀ ਹੈ ਨਾ।
ਹੂੰ, ਬਿਲਕੁਲ।
ਤੇ ਇਹ ਇਹ ਜੇ ਜੌਬ ਕਰਨੀ ਔਰਤ ਨੇ ਜ਼ਰੂਰ ਕਰੇ, ਪਰ ਉਹਦੇ ਨਾਲ ਉਹਦੇ ਬੱਚਿਆਂ ਨੂੰ ਸਫਰ ਨਹੀਂ ਹੋਣਾ ਚਾਹੀਦਾ।
ਹੂੰ। ਜੀ।
ਜੇ ਬੱਚੇ ਸਫਰ ਕਰਦੇ ਆ, ਬੱਚਿਆਂ ਦੀ ਸਟੱਡੀ ਨਹੀਂ ਹੋ ਰਹੀ, ਉਹਨਾਂ ਨੂੰ ਉਹਨਾਂ ਨੂੰ ਤੁਸੀਂ ਕੋਈ ਮੋਰਲ ਵੈਲਿਊਜ਼ ਨਹੀਂ ਦੇ ਰਹੇ ਹੋ, ਘਰ ਤੁਹਾਡਾ ਨੈਗਲੈਕਟ ਹੋ ਰਿਹਾ, ਤੁਹਾਡਾ ਹਸਬੰਡ ਐਬਸੋਲੂਟਲੀ ਨੈਗਲੈਕਟ ਹੋ ਰਿਹਾ, ਉਸ ਜੌਬ ਦਾ ਕੋਈ ਫਾਇਦਾ ਨਹੀਂ।
ਹੂੰ।
ਜੋ ਅਸੀਂ ਤਾਂ ਕੁਝ ਨਹੀਂ, ਕੋਈ ਕੋਈ ਵੀ ਪੁਆਇੰਟ ਜਿਹੜਾ ਸੀ ਨਾ ਲਾਈਫ ਦੇ ਵਿੱਚ ਨੈਗਲੈਕਟ ਨਹੀਂ ਕੀਤਾ, ਨਾ ਬਰਾੜ ਸਾਹਿਬ ਨੇ ਕੀਤਾ, ਨਾ ਮੈਂ ਕੀਤਾ।
ਜੀ। ਹੂੰ।
ਤੇ ਉਹਦੀ ਮਿਹਰ ਹੈ ਤੇ ਤਾਂ ਬੱਚੇ ਸੈੱਟ ਨੇ,
ਜੀ।
ਬਾਕੀ ਉੱਪਰ ਵਾਲੇ ਦੇ ਹੱਥ ਵੀ ਬਹੁਤ ਕੁਝ ਹੈ। ਐਮ ਆਈ ਰਾਈਟ?
ਜੀ। ਹੂੰ, ਬਿਲਕੁਲ।
ਹੂੰ
ਤੁਹਾਡੀ ਦੋਵਾਂ ਦੀ ਅ, ਜ਼ਿੰਦਗੀ ਦੇ ਵਿੱਚ ਕੋਈ ਅ, ਐਵੇਂ ਦਾ ਕਾਸ਼ ਸ਼ਬਦ ਹੈ ਕਿ ਤੁਸੀਂ ਕਹਿੰਦੇ ਹੋ ਕਿ ਕਾਸ਼ ਇਸ ਵੇਲੇ ਜਾਂ ਉਸ ਵੇਲੇ ਇਹ ਹੁੰਦਾ?
ਜਾਂ ਜੇ ਜੇ ਨਹੀਂ ਹੋਣੀ ਚਾਹੀਦੀ ਨਾ ਜ਼ਿੰਦਗੀ
ਪਤਾ ਨਹੀਂ।
ਨਹੀਂ
'ਚ।
ਨੋ ਨੋ ਨਹੀਂ, ਕਦੀ ਵੀ ਨਹੀਂ ਗਿਆ ਆਪਾਂ, ਕਦੀ ਕਦੀ ਸੋਚਿਆ ਹੀ ਨਹੀਂ, ਕਦੀ
ਕਦੀ ਕਦੀ ਨਥਿੰਗ।
ਹੂੰ।
ਮੈਡਮ ਪਤਾ ਕੀ ਹੈ, ਜਦੋਂ ਲਾਈਫ ਸਮੂਥ ਚੱਲ ਰਹੀ ਹੁੰਦੀ ਹੈ ਨਾ,
ਕਦੀ ਵੀ ਨਹੀਂ ਸੋਚਿਆ, ਕਦੀ ਵੀ ਨਹੀਂ ਸੋਚਿਆ। ਹਾਂ ਹਾਂ,
ਜੀ।
ਚੰਗੀ ਚੱਲ ਰਹੀ ਹੁੰਦੀ ਹੈ, ਉਦੋਂ ਇਹ ਚੀਜ਼ਾਂ ਦਿਮਾਗ 'ਚ ਹੀ ਨਹੀਂ ਆਉਂਦੀਆਂ ਹੈਗੀਆਂ।
ਹੂੰ।
ਇਹ ਚੀਜ਼ਾਂ ਉਦੋਂ ਆਉਂਦੀਆਂ ਜਦੋਂ ਕਿਸੇ ਕੋਈ ਪ੍ਰੋਬਲਮ 'ਚ ਹੋਵੇ, ਕੋਈ ਸੰਕਟ ਆ ਜੇ, ਉਦੋਂ ਇਹ ਚੀਜ਼ਾਂ ਆਉਂਦੀਆਂ।
ਜੀ। ਹੂੰ।
ਮੇਰੀ ਜੌਬ 'ਚ ਮੈਨੂੰ ਕੋਈ ਪ੍ਰੋਬਲਮ ਨਹੀਂ ਆਈ।
ਹੂੰ। ਹੂੰ।
ਅੱਛਾ, ਮੈਂ ਜਿਹੜੀ ਚੀਜ਼ਾਂ ਮੈਂ ਸਫ਼ਰ ਕੀਤਾ ਸੀ ਆਪਣੀ ਜ਼ਿੰਦਗੀ 'ਚ, ਕਿਉਂਕਿ ਪਾਪਾ ਦੀ ਹਰ ਸਾਲ ਦੂਜੇ ਸਾਲ ਟਰਾਂਸਫਰ ਹੋ ਜਾਂਦੀ ਸੀਗੀ, ਬਹੁਤ ਇਮਾਨਦਾਰ ਸੀਗੇ ਉਹ।
ਹੂੰ। ਹੂੰ। ਜੀ।
ਸੋ ਮੈਨੂੰ ਮਤਲਬ ਕਿ ਹਰ ਦੂਜੇ ਸਾਲ ਆਪਣਾ ਸਕੂਲ ਕਾਲਜ ਬਦਲਣਾ ਪੈਂਦਾ ਸੀਗਾ।
ਹੂੰ।
ਮੈਂ ਬਹੁਤ ਸਫ਼ਰ ਕੀਤਾ ਇਸ ਕਰਕੇ।
ਜੀ।
ਮਤਲਬ ਕਈ ਕਈ ਵਾਰੀ ਹੁੰਦਾ ਸਾਲ ਵਿੱਚ ਮੈਂ ਦੋ ਦੋ ਵੀ ਸਕੂਲ ਬਦਲ ਦਿੰਦਾ ਸੀ।
ਹੂੰ।
ਮੈਂ ਸਟਾਰਟਿੰਗ ਮੈਡਮ ਕੀਤਾ ਆਪਣੀ ਪਹਿਲੀ ਜਮਾਤ ਪਿੰਡ ਤੋਂ।
ਹੂੰ। ਜੀ।
ਪਾਪਾ ਜੀ ਪੋਸਟਿੰਗ ਹੋ ਗਈ ਬੰਬੇ,
ਹੂੰ।
ਅਤੇ ਉਦੋਂ ਪੰਜ ਪੌਣੇ ਸਾਢੇ ਕੁ ਚਾਰ ਸਾਲ ਦਾ ਸੀ ਮੈਂ, ਅਤੇ ਸਾਨੂੰ ਪਿੰਡ ਰਹਿਣਾ ਪਿਆ।
ਹੂੰ। ਹੂੰ।
ਅਤੇ ਪਿੰਡ ਮੰਮੀ ਕਹਿਣ ਲੱਗੇ ਮਾਮਾ ਜੀ ਨੂੰ ਵੀ ਇਹਨੂੰ ਦਾਖਲ ਕਰਾਇਓ ਸਕੂਲ 'ਚ।
ਹੂੰ।
ਸਕੂਲ 'ਚ ਦਾਖਲ ਕਰਾਉਣਗੇ ਅਤੇ ਉਹ ਕਹਿੰਦੇ ਜੀ ਪੰਜ ਸਾਲ ਤੋਂ ਪਹਿਲਾਂ ਹੀ ਕਰਦੇ ਨਹੀਂ।
ਹੂੰ।
ਉਹ ਕਹਿੰਦੇ ਯਾਰ ਤੂੰ ਦਾਖਲ ਕਰ ਲੈ, ਪੰਜ ਸਾਲ ਲਿਖ ਲਾ।
ਹੂੰ। ਉਦੋਂ ਤਾਂ ਇੰਝ ਹੀ ਕਰਦੇ ਸੀ।
ਮੇਰੀ
ਏਦਾਂ ਹੀ ਕਰਦੇ ਸੀ,
ਹਾਂ।
ਉਮਰ ਛੇ ਮਹੀਨੇ ਵੱਡੀ ਲਿਖੀ ਹੋਈ ਹੈ
ਸਾਰਿਆਂ ਦੇ ਏਦਾਂ ਹੀ ਹੁੰਦੇ ਸੀ।
ਜੀ। ਹਾਂ।
ਜਿਹੜੀ ਆਫੀਸ਼ੀਅਲ ਹੈਗੀ ਹੈ।
ਜੀ।
ਚਲੋ ਮੈਂ ਉੱਥੇ ਭਰਤੀ ਹੋ ਗਿਆ। ਉਸ ਤੋਂ ਬਾਅਦ ਪਾਪਾ ਜੀ ਪੋਸਟਿੰਗ ਹੋ ਗਈ ਬਠਿੰਡੇ, ਅਸੀਂ ਬਠਿੰਡੇ ਆ ਗਏ।
ਹੂੰ। ਹੂੰ।
ਬਠਿੰਡੇ ਮੈਂ ਇੰਗਲਿਸ਼ ਕਾਲਜ 'ਚ ਪੜ੍ਹਨ ਸਕੂਲ 'ਚ ਪੜ੍ਹਨ ਲੱਗ ਪਿਆ।
ਹੂੰ।
ਉਸ ਤੋਂ ਬਾਅਦ ਉਸੇ ਸਾਲ ਹੀ ਸਾਡੀ ਟ੍ਰਾਂਸਫਰ ਹੋ ਗਈ ਕੁੱਲੂ ਜੀ।
ਹੂੰ।
We went to Kullu.
ਹੂੰ।
ਕੁੱਲੂ ਤੋਂ ਬਾਅਦ ਟ੍ਰਾਂਸਫਰ ਹੋ ਗਈ ਜੀ ਗੁੜਗਾਉਂ।
ਹੂੰ।
ਗੁੜਗਾਉਂ ਆ ਗਏ ਜੀ।
ਹੂੰ।
ਉਹ ਉੱਥੇ ਸਕੂਲ ਤਾਂ ਬਦਲਣਾ ਹੀ ਹਰ ਸਾਲ ਜਿੱਥੇ ਜਾਣਾ।
ਜੀ।
ਉੱਥੋਂ ਬਾਅਦ ਸੰਗਰੂਰ ਆ ਗਏ ਜੀ।
ਹੂੰ।
ਸੰਗਰੂਰ ਤੋਂ ਬਾਅਦ ਅੰਮ੍ਰਿਤਸਰ ਆ ਗਏ।
ਹੂੰ।
ਅੰਮ੍ਰਿਤਸਰ ਮੈਂ ਚੌਥੀ, ਪੰਜਵੀਂ, ਛੇਵੀਂ ਕੀਤੀ ਹੈ ਜੀ। ਉਸ ਤੋਂ ਪਹਿਲਾਂ ਇੰਨੇ ਮਤਲਬ ਜਗ੍ਹਾ 'ਤੇ ਫਿਰ ਸੱਤਵੀਂ ਅੱਠਵੀਂ ਮਤਲਬ ਕੀਤੀ ਮੈਂ ਅੰਮ੍ਰਿਤਸਰ ਤੋਂ ਜੀ, ਨੌਵੀਂ ਫਿਰੋਜ਼ਪੁਰ ਤੋਂ ਜੀ, ਦਸਵੀਂ ਨਾਰਨੌਲ ਤੋਂ ਜੀ,
ਹੂੰ। ਹੂੰ। ਹੂੰ।
ਫਿਰ ਕੈਰੀਅਰ
ਹੂੰ।
ਗਿਆਰ੍ਹਵੀਂ ਗਿਆਰ੍ਹਵੀਂ ਚੰਡੀਗੜ੍ਹ ਤੋਂ ਜੀ,
ਸਫ਼ਰ ਕੀਤਾ ਹੈ ਨਾ।
ਹੂੰ।
ਬਾਰ੍ਹਵੀਂ ਫਾਜ਼ਿਲਕਾ 'ਚ ਮੈਂ ਜਾ ਕੇ ਕਾਲਜ ਜੁਆਇਨ ਕੀਤਾ ਜੀ।
ਬਹੁਤ ਸਕੂਲ ਬਦਲਣੇ ਪਏ ਤੁਹਾਨੂੰ।
ਹਾਂਜੀ, ਔਰ ਕਾਲਜ ਜੁਆਇਨ ਕਰਨ ਤੋਂ ਬਾਅਦ ਅਜੇ ਮਤਲਬ ਕਿ ਸੈਟਲ ਹੀ ਹੋਏ ਸੀਗੇ ਕਿ ਦੀਵਾਲੀ ਦੇ ਕੋਲੇ ਪਾਪਾ ਜੀ ਫੇਰ ਟ੍ਰਾਂਸਫਰ ਹੋ ਗਈ ਗੁਰਦਾਸਪੁਰ।
ਹੂੰ। ਅੱਛਾ।
ਮੈਨੂੰ ਉੱਥੇ ਨਾਲ ਲੈ ਗਏ ਜੀ।
ਹੂੰ।
ਉੱਥੇ ਮੈਂ ਪ੍ਰੀ ਮੈਡੀਕਲ 'ਚ ਪੜ੍ਹ ਪ੍ਰੀ ਇੰਜੀਨੀਅਰਿੰਗ ਸੀਗਾ ਉਦੋਂ ਮੈਡਮ। ਤਕਰੀਬਨ ਜਨਵਰੀ ਫਰਵਰੀ ਦੇ ਮਹੀਨੇ, ਜਨਵਰੀ ਦੇ ਮਹੀਨੇ 'ਚ ਉਹ ਆਪਣੇ ਫਾਰਮ ਭਰਦੇ ਹੁੰਦੇ ਸੀਗੇ ਐਗਜ਼ਾਮ ਵਾਲੇ।
ਹੂੰ। ਜੀ। ਹਾਂ।
ਮੈਂ ਪਹਿਲੀ ਵਾਰੀ ਪਾਪਾ ਨੂੰ ਕਿਹਾ ਮੈਂ ਐਗਜ਼ਾਮ ਨਹੀਂ ਦੇਣਾ।
ਅੱਛਾ।
ਉਹ ਕਹਿੰਦੇ ਕੀ ਗੱਲ, ਸਾਲ ਖਰਾਬ ਕਰਨਾ, ਇੱਕ ਸਾਲ ਖਰਾਬ ਕਰਨਾ? ਮਤਲਬ ਇਹ ਉਹਨਾਂ ਦੀ ਸੋਚ ਹੀ ਨਹੀਂ ਹੁੰਦੀ ਸੀ।
ਹੂੰ। ਜੀ।
ਮੈਂ ਕਿਹਾ ਪਾਪਾ ਮੈਨੂੰ ਕੁਛ ਨਹੀਂ ਆਉਂਦਾ।
ਹੂੰ।
ਕਹਿੰਦੇ ਕਮਾਲ ਆ, ਤੂੰ ਕਾਲਜ ਤਾਂ ਜਾਂਦਾ। ਮੈਂ ਕਿਹਾ ਪਾਪਾ ਕਿਹੜੇ ਕਾਲਜ, ਮੈਂ ਉੱਥੋਂ ਜੋ ਕੀਤਾ ਸੀ ਨਾ ਉਹ ਇੱਥੇ ਮਤਲਬ ਹੁਣ ਕਰ ਰਹੇ ਆ, ਜਿਹੜਾ ਇਹਨਾਂ ਨੇ ਕਰਾਤਾ ਉਹ ਮੈਂ ਕੀਤਾ ਹੀ ਨਹੀਂ।
ਹੂੰ।
ਜਾਂ ਮੇਰੀ ਟਿਊਸ਼ਨ ਰਖਾਓ,
ਜੀ।
ਭਾਵੇਂ ਦੋ ਮਹੀਨੇ ਹੈ, ਤਿੰਨ ਮਹੀਨੇ, ਤਿੰਨ ਮਹੀਨੇ ਟਿਊਸ਼ਨ ਰਖਾ ਦਿਓ।
ਹੂੰ। ਹੂੰ।
ਮੈਡਮ, ਤੁਸੀਂ ਯਕੀਨ ਕਰੋਗੇ, ਉਹਨਾਂ ਦਿਨਾਂ ਵਿੱਚ ਕੋਈ ਪ੍ਰੋਫੈਸਰ ਤਿਆਰ ਨਹੀਂ ਹੋਇਆ ਟਿਊਸ਼ਨ ਰੱਖਣ ਲਈ, ਰਿਵਾਜ ਹੀ ਨਹੀਂ ਸੀ
ਹੂੰ, ਰਿਵਾਜ ਹੀ ਨਹੀਂ ਸੀ।
ਰੱਖਦੇ ਨਹੀਂ ਸੀ, ਕਹਿੰਦੇ ਸੀ ਜਿਹੜਾ ਨਲਾਇਕ ਬੱਚਾ ਨਾ ਉਹ ਰੱਖਦਾ,
ਉਹ।
ਹੂੰ।
ਹਾਲਾਂਕਿ ਮਤਲਬ ਪ੍ਰੋਫੈਸਰ ਵੀ ਜਾਣਦੇ ਸੀ ਕਈ, ਮਤਲਬ ਉਹਨਾਂ ਨੂੰ ਕਿਹਾ ਵੀ ਕੋਈ ਰਖਾ ਦਿਓ ਟਿਊਸ਼ਨ, ਨਹੀਂ ਮੰਨੇ। ਅਖੀਰ ਇੱਕ ਮੈਥ ਦੇ ਟੀਚਰ ਮੰਨੇ, ਉਹ ਵੀ ਕਹਿੰਦੇ ਅਲਟਰਨੇਟਿਵ ਡੇਜ਼ ਪੜ੍ਹਾਊਂਗਾ।
ਹੂੰ। ਹੂੰ।
ਉਹਨਾਂ ਨੇ ਮੈਨੂੰ ਮੈਡਮ ਪੰਦਰਾਂ ਦਿਨ ਪੜ੍ਹਾਇਆ
ਜੀ।
ਔਰ ਪੰਦਰਾਂ ਦਿਨ ਵਿੱਚ ਚੌਦਾਂ ਦਿਨ ਪੜ੍ਹਾਇਆ ਜੀ। ਔਰ ਮੈਂ ਅੱਜ ਵੀ ਉਹ ਪ੍ਰੋਫੈਸਰ ਨੂੰ ਯਾਦ ਕਰਦਾ।
ਜੀ।
ਮੈਥ ਦਾ ਪ੍ਰੋਫੈਸਰ ਸੀ ਔਰ ਮੂੰਹ ਜ਼ਬਾਨੀ ਮੈਥ ਕਰਾਇਆ ਜਿਹਨੇ ਮੈਨੂੰ, ਲਿਖਣ ਨਹੀਂ ਦਿੱਤਾ ਉਹਨੇ ਮੈਨੂੰ ਕਾਗਜ਼ ਤੇ।
ਹੂੰ। ਜੀ। ਅੱਛਾ।
ਔਰ ਉਹ ਪੰਜਾਹ ਨੰਬਰ ਦਾ ਉਹਨੇ ਮੈਨੂੰ ਪੇਪਰ ਕਰਾਇਆ ਸੀਗਾ, ਔਰ ਮੇਰੇ ਪੰਜਾਹ 'ਚ ਪੰਜਾਹ ਆਏ ਜੀ।
ਜੀ। ਵਾਹ ਜੀ ਵਾਹ। ਹੂੰ।
ਉਹ ਮੈਡਮ, ਮੇਰਾ ਗੱਲ ਸੁਣਨ ਤੋਂ ਇਹ ਸੀ, ਮੈਂ ਜਿਹੜਾ ਸਫ਼ਰ ਕੀਤਾ ਨਾ ਜੀ, ਮੈਂ ਨਹੀਂ ਚਾਹੁੰਦਾ ਸੀ ਕਿ ਮੇਰੇ ਬੱਚੇ ਸਫ਼ਰ ਕਰਨ।
ਹੂੰ। ਹੂੰ।
ਇੱਕੋ ਜਗ੍ਹਾ
ਫਿਰ ਮੈਂ ਜਦੋਂ ਇੱਥੇ ਆਇਆ ਸੀਗਾ, ਉਦੋਂ ਮੈਂ ਸੋਚਿਆ ਮੈਂ ਇੱਥੇ ਹੀ ਰਹੂੰਗਾ, ਹੁਣ ਬੱਚੇ ਮੇਰੇ ਇੱਥੇ ਹੀ ਪੜ੍ਹਨਗੇ।
ਜੀ। ਹੂੰ।
ਕਿਉਂਕਿ ਮੈਂ ਜਦੋਂ ਟ੍ਰਾਂਸਫਰ ਕਰਾਈ ਸੀ ਨਾ, ਉਦੋਂ ਵੀ ਦੇਖ ਕੇ ਕਰਾਈ ਸੀ ਵੀ ਇਹ ਸੈਂਟਰ ਐਜੂਕੇਸ਼ਨ ਲਈ ਬਹੁਤ ਵਧੀਆ ਯੂਨੀਵਰਸਿਟੀ ਹੈ, ਕਾਲਜ ਹੈਗੇ ਦੂਜੇ ਆਪਣੇ, ਇੰਜੀਨੀਅਰਿੰਗ ਕਾਲਜ ਹੈ, ਮੈਡੀਕਲ ਕਾਲਜ ਹੈ।
ਹੂੰ।
ਸੋ ਫਿਰ ਇੱਥੇ ਅਸੀਂ ਸੈਟਲ ਹੋ ਗਏ, ਫਿਰ ਇੱਥੇ ਹੀ ਆਹ ਮਕਾਨ ਬਣ ਗਿਆ, ਫਿਰ ਇੱਥੇ ਸਤਾਨਵੇਂ ਸਤਾਸੀ ਵਿੱਚ ਇਹ ਮਕਾਨ ਬਣ ਗਿਆ ਸੀ, ਫਿਰ ਇੱਥੇ ਹੀ ਇੱਥੋਂ ਦੇ ਹੋ ਗਏ ਬੱਚੇ।
ਮੈਨੂੰ ਲੱਗਦਾ ਕਿ ਸਰ ਹਰ ਬੰਦੇ ਦੀ ਜ਼ਿੰਦਗੀ ਦੇ ਵਿੱਚ ਨਾ ਇੱਕ ਵਾਰ ਅਜਿਹਾ ਸਮਾਂ ਜ਼ਰੂਰ ਆਉਂਦਾ ਜਦੋਂ ਸਾਨੂੰ ਇਹ ਮਹਿਸੂਸ ਹੁੰਦਾ ਕਿ ਜੇ ਇਹਦੇ ਨਾਲੋਂ ਇਹ ਹੁੰਦਾ ਤਾਂ ਜ਼ਿਆਦਾ ਠੀਕ ਹੋਣਾ ਸੀ, ਹੈ ਨਾ। ਤੇ ਇਹ ਗੱਲ ਇਹ ਨਹੀਂ ਹੈਗੀ ਕਿ ਜੇ ਉਹ ਹੁੰਦਾ ਤਾਂ ਜ਼ਿਆਦਾ ਠੀਕ ਹੋਣਾ ਸੀ, ਜੇ ਉਹ ਵੀ ਹੁੰਦਾ ਫਿਰ ਸਾਨੂੰ ਇਹ ਆਪਸ਼ਨ ਵਧੀਆ ਲੱਗਣੀ ਸੀ।
ਹੂੰ, ਉਹ ਤਾਂ ਹੈ ਹੀ।
ਨਹੀਂ ਮੈਡਮ, ਮੈਂ ਤੁਹਾਨੂੰ ਦੱਸਦਾ, ਜੇ ਮੈਂ ਇੱਥੇ ਨਾ ਆਉਂਦਾ, ਸਪੋਜ਼ ਕਰੋ
ਹੂੰ।
ਜੇ ਫਰੀਦਕੋਟ ਜਾ ਜਾਂਦੇ
ਫਰੀਦਕੋਟ, ਸਪੋਜ਼ ਮੇਰੀ ਟ੍ਰਾਂਸਫਰ ਤਾਂ ਦੂਜੇ ਤੀਜੇ ਸਾਲ ਹੋ ਹੀ ਜਾਣੀ ਸੀਗੀ, ਬਟ ਸਾਡੇ ਬੱਚਿਆਂ ਨੇ ਸਫ਼ਰ ਕਰਨਾ ਸੀ।
ਜੀ।
ਬੱਚਿਆਂ ਨੇ ਜੋ ਇੱਥੇ ਇੱਥੇ ਸਹੂਲਤਾਂ ਮਿਲੀਆਂ, ਇੱਥੇ ਆ
ਜੀ।
ਇੱਥੇ ਹੁਣ ਮਤਲਬ
ਕੇ
ਹੂੰ।
ਕਿ ਸੇਂਟ ਪੀਟਰ ਵਿੱਚ ਪੜ੍ਹੇ ਜੀ,
ਬਹੁਤ ਅੱਛਾ ਸਕੂਲ ਹੈ।
ਹੂੰ।
ਇੱਥੇ ਇਹਨੂੰ ਟੀਚਿੰਗ ਮਿਲ ਗਈ, ਨਾਲ ਹੀ ਇਹਨੂੰ ਜੋਬ ਮਿਲ ਗਈ ਜੀ, ਇਹਦੇ ਨਾਲ ਹੀ ਜਾਣਾ, ਇਹਦੇ ਨਾਲ ਹੀ ਬੱਚਿਆਂ ਨੇ ਆ ਜਾਣਾ ਜੀ।
ਹੂੰ।
ਬੱਚਿਆਂ ਨੇ ਸਫ਼ਰ ਹੀ ਨਹੀਂ ਕੀਤਾ ਬਿਲਕੁਲ ਵੀ,
ਹੂੰ।
ਅੱਛਾ, ਡੇਲੀ ਡੇਲੀ ਰਿਪੋਰਟ ਮਿਲ ਜਾਣੀ ਟੀਚਰਸ ਕੋਲੋਂ ਕੀ ਪੜ੍ਹਿਆ ਕੀ ਨਹੀਂ ਪੜ੍ਹਿਆ।
ਨਾਲ ਹੀ ਆਉਂਦੇ ਨਾਲ ਹੀ ਜਾਂਦੇ ਸੀ।
ਹੂੰ।
ਮੈਂ ਤਾਂ ਜਿੰਨੀ ਦੇਰ ਬੱਚੇ ਇੱਥੇ ਪੜ੍ਹੇ ਆ, ਮੈਂ ਤਾਂ ਸਕੂਲ ਨਹੀਂ ਗਿਆ ਜੀ, ਬੱਚਿਆਂ ਦਾ ਪਤਾ ਲੈਣ ਮੈਂ ਨਹੀਂ ਸਕੂਲ ਗਿਆ।
ਹੂੰ। ਜੀ।
ਇੱਕ ਦਿਨ ਇੱਕ ਫੰਕਸ਼ਨ ਤੇ ਜ਼ਰੂਰ ਗਿਆ ਸੀ ਇਹਨਾਂ ਦੇ ਐਨੂਅਲ ਫੰਕਸ਼ਨ ਤੇ, ਅਦਰਵਾਈਜ਼ ਰਿਪੋਰਟ ਕਾਰਡ ਇਹੀ ਲੈ ਆਉਂਦੇ ਸੀਗੇ।
ਜੀ। ਹੂੰ। ਅੱਛਾ ਮੈਮ, ਘਰਾਂ ਪਰਿਵਾਰਾਂ 'ਚ ਜਦੋਂ ਅਸੀਂ ਵਿਚਰ ਰਹੇ ਹੁੰਦੇ ਹਾਂ, ਹੈ ਨਾ, ਆਮ ਹੀ ਸਾਡੀ ਬਹਿਸ ਵੀ ਹੋ ਜਾਂਦੀ ਹੈ।
ਹਾਂਜੀ ਹਾਂਜੀ।
ਮੈਨੂੰ ਲੱਗਦਾ ਕੋਈ ਜੋੜਾ ਅਜਿਹਾ ਨਹੀਂ ਜਿਹਦੀ ਲੜਾਈ ਨਾ ਹੁੰਦੀ ਹੋਵੇ, ਹੈ ਨਾ।
ਨਹੀਂ, ਸਾਡੀ ਤਾਂ ਬਹੁਤ ਹੁੰਦੀ ਬਹਿਸ। ਹਾਂ ਹਾਂਜੀ ਹਾਂ।
ਅੱਜ ਕੱਲ੍ਹ ਅਸੀਂ ਦੇਖ ਰਹੇ ਹਾਂ ਵੀ ਉਹ ਚੰਗਾ ਚੰਗਾ ਹੀ, ਹੈ ਨਾ, ਉਹ ਗੁੱਡੀ ਗੁੱਡੀ ਜਿਹਾ ਕਰੀ ਜਾਣਾ ਇੱਕ ਦੂਜੇ ਬਾਰੇ, ਹੈ ਨਾ।
ਨਹੀਂ ਨਹੀਂ ਇਹ
ਹਕੀਕਤ 'ਚ ਜ਼ਿੰਦਗੀ ਐਵੇਂ ਦੀ ਸੀ?
ਨਹੀਂ ਨਹੀਂ ਦੇਖੋ ਦੇਖੋ ਅਸੀਂ ਦੋ ਫੈਮਿਲੀਜ਼ ਤੋਂ ਆ, ਇਹਨਾਂ ਦੀ ਫੈਮਿਲੀ ਹੋਰ ਹੈ, ਮੇਰੀ ਹੋਰ ਹੈ।
ਹੂੰ। ਹੂੰ।
ਮੇਰੀ ਬ੍ਰਿੰਗਿੰਗ ਅਪ ਅਲੱਗ ਹੈ, ਇਹਨਾਂ ਦੀ ਬ੍ਰਿੰਗਿੰਗ ਅਪ ਅਲੱਗ ਹੈ। ਤੇ ਜਿਹੜੇ ਉਹ ਬਚਪਨ ਦੇ ਜਿਹੜੇ ਹੁੰਦੇ ਆ ਨਾ, ਸਾਨੂੰ ਜੋ ਮਿਲੇ ਹੁੰਦੇ ਆ, ਸੰਸਕਾਰ ਮਿਲੇ ਹੁੰਦੇ ਨੇ, ਉਹਨਾਂ ਨੂੰ ਆਪਾਂ ਅੰਦਰੋਂ ਕਦੀ ਨਹੀਂ ਕੱਢ ਸਕਦੇ।
ਹੂੰ। ਹੂੰ। ਨਹੀਂ ਕੱਢ ਸਕਦੇ। ਹੂੰ।
ਜਿਵੇਂ ਆਪਾਂ ਕਹਿੰਦੇ ਨਾ, ਸਾਡੇ ਚੋਂ ਪਿੰਡ ਨਹੀਂ ਨਿਕਲਦਾ।
ਹੂੰ।
ਜਿਵੇਂ ਅਸੀਂ ਪਿੰਡਾਂ ਵਾਲੇ ਆ, ਪਿੰਡ ਛੁੱਟੀਆਂ ਜਾਂਦੇ ਰਹੇ ਆ, ਉਹ ਪਿੰਡ ਸਾਡੇ ਚ ਅਜੇ ਵੀ ਘੁੰਮਦਾ ਰਹਿੰਦਾ।
ਹੂੰ। ਹੂੰ।
ਉਸੇ ਤਰੀਕੇ ਨਾਲ ਜਿਹੜੇ ਬਚਪਨ ਜੋ ਆਪਾਂ ਸਿੱਖਿਆ ਹੋਇਆ, ਜੋ ਸਾਡੇ ਪੇਰੈਂਟਸ ਨੇ ਸਿਖਾਇਆ ਹੋਇਆ, ਸਾਡੇ ਤੋਂ ਕਿਵੇਂ ਨਿਕਲ ਜਾਊਗਾ ਬਾਹਰ?
ਘੁੰਮਦਾ ਰਹਿੰਦਾ ਹੈ। ਹੂੰ। ਹੂੰ। ਹੂੰ, ਸਾਡਾ ਬੈਚ ਨਾ ਇਹ ਗੱਲ ਕਹਿੰਦਾ ਹੁੰਦਾ ਸੀ ਯੂਨੀਵਰਸਿਟੀ ਕਿ ਬੰਦਾ ਯੂਨੀਵਰਸਿਟੀ ਚੋਂ ਨਿਕਲ ਜਾਂਦਾ, ਬੰਦੇ ਚੋਂ ਯੂਨੀਵਰਸਿਟੀ ਨਹੀਂ ਨਿਕਲਦੀ।
ਹਾਂ ਹਾਂ, ਨਹੀਂ ਨਹੀਂ ਨਿਕਲਦੀ।
ਨਹੀਂ ਨਿਕਲਦੀ, ਨਹੀਂ ਨਿਕਲਦੀ, ਨਹੀਂ ਨਿਕਲਦੀ।
ਹਾਂ, ਨਹੀਂ
ਕਿਉਂਕਿ ਤੁਹਾਡੀ ਇੱਕ ਵੱਖਰੀ ਦੁਨੀਆ ਹੋ ਜਾਂਦੀ ਹੈ ਨਾ, ਤੇ ਉਹ ਦੁਨੀਆ ਸਾਰੀ ਉਮਰ ਤੁਹਾਡੇ ਅੰਦਰ ਜਿਉਂਦੀ ਰਹਿੰਦੀ ਹੈ ਨਾ।
ਬਿਲਕੁਲ ਬਿਲਕੁਲ ਬਿਲਕੁਲ।
ਨਹੀਂ, ਮੇਰੇ ਚ ਉਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਹੈ, ਕਦੀ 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 ਵੀ ਨਿਕਲਦੀ ਨਹੀਂ।
ਹਾਂ।
ਮੈਨੂੰ ਉੱਥੇ ਤਾਂ ਕੋਈ ਬੰਦਾ ਮਿਲ ਜਾਏ ਸੀ, ਮੈਂ ਤੇ ਇੰਨੀ ਬਾਗੋ ਬਾਗ ਹੋ ਜਾਣੀ ਹੈ।
ਹੂੰ।
ਮੈਂ ਕਿਹਾ ਪੰਜਾਬ ਯੂਨੀਵਰਸਿਟੀ ਹੈ। ਤੇ ਬਾਕੀ ਇੰਝ ਵੀ ਦੇਖੋ, ਇਹਨਾਂ ਇਹਨਾਂ ਦੇ ਇੱਕ ਮੇਲ ਈਗੋ ਤਾਂ ਹੁੰਦੀ ਹੈ, ਇਹ ਗੱਲ ਨੂੰ ਮੰਨ ਲੈਣਾ ਚਾਹੀਦਾ।
ਹੂੰ।
ਫਰਕ ਤਾਂ ਹੁੰਦਾ ਹੀ ਆਦਮੀ ਔਰਤ 'ਚ।
ਹੂੰ। ਹੂੰ।
ਕਈ ਗੱਲਾਂ ਵਿੱਚ ਆਦਮੀ ਨਾ ਫਟਾਫਟ ਡਿਸੀਜਨ ਲੈ ਲੈਂਦੇ ਆ, ਸਟਰੋਂਗ ਲੈਂਦੇ ਆ, ਆਪਾਂ ਫਿਰ ਵੀ ਡਰ ਜਾਈਦਾ, ਕਿਉਂਕਿ ਸਾਨੂੰ ਲੋਕਾਂ ਨੂੰ ਡਰਾ ਕੇ ਬਚਪਨ 'ਚ ਰੱਖਿਆ ਜਾਂਦਾ, ਰੀਜ਼ਨ ਆਹ ਹੁੰਦਾ।
ਹੂੰ। ਹੂੰ। ਰੱਖਿਆ ਜਾਂਦਾ। ਹੂੰ।
ਤੇ ਜੇ ਉਹ ਜੇ ਅਸੀਂ ਇੱਕ ਦੂਜੇ ਦੀ ਗੱਲ ਨੂੰ ਉਸ ਵੇਲੇ ਤੇ ਪੈਂਦੇ ਆ, ਗੁੱਸਾ ਚੜ੍ਹਦਾ, ਨਹੀਂ ਇੱਦਾਂ ਨਹੀਂ ਹੁੰਦਾ, ਇਹ ਵੀ ਕਹਿ ਦਿੰਦੇ, ਮੈਂ ਵੀ ਕਹਿ ਦਿੰਦੇ, ਪਰ ਅਸੀਂ ਭੁੱਲਦੇ ਬਹੁਤ ਛੇਤੀ ਹਾਂ।
ਹੂੰ। ਹੂੰ। ਹੂੰ।
ਥੋੜ੍ਹੀ ਦੇਰ ਬਾਅਦ ਅਸੀਂ ਫੇਰ ਨੋਰਮਲ, ਫਿਰ ਉਹ ਉਹ ਫਿਰ ਅਸੀਂ ਨੋਰਮਲ ਹੋ ਜਾਂਦੇ ਹਾਂ।
ਜ਼ਿੰਦਗੀ ਆਈਂ ਅੱਗੇ ਵੱਧਦੀ ਹੈ ਨਾ ਜ਼ਿੰਦਗੀ।
ਕਦੀ ਕਦਾਈ ਹੁੰਦਾ ਵੀ ਕਦੇ ਲੰਬਾ ਕੰਮ ਹੋ ਗਿਆ, ਅਦਰਵਾਈਜ਼ ਨਹੀਂ।
ਹੂੰ।
ਤੇ ਬਹਿਸ ਸਾਡੇ ਪੂਰੀ ਹੁੰਦੀ ਹੈ, ਐਸੀ ਗੱਲ ਨਹੀਂ, ਕਿਉਂਕਿ ਇਹਨਾਂ ਇਹਨਾਂ ਦੇ ਇਹਨਾਂ ਦੇ ਆਪਣੇ ਸ਼ੌਂਕ ਅਲੱਗ ਹੈ, ਮੇਰੇ ਸ਼ੌਂਕ ਅਲੱਗ ਹੈ।
ਹੂੰ।
ਨਾਲੇ ਜਿਹੜੇ ਜਿਹੋ ਜਿਹੇ ਸ਼ੌਂਕ ਮੇਰੇ ਆ, ਮੇਰੇ ਵਰਗੀ ਨਾਲ ਕੱਟਣਾ ਵੀ ਕਿਹੜਾ ਕਿ ਬੰਦੇ ਨੂੰ ਸੌਖਾ।
ਹੂੰ। ਹੂੰ। <laughs> ਇਹ ਮੈਂ ਹਾਂ ਇਸ ਲਈ ਕਿਹਾ
ਹਾਂ, ਸੱਚੀ ਗੱਲ ਹੈ।
ਅਸੀਂ
ਇੱਥੇ, ਨਹੀਂ ਮੈਂ ਹਾਂ ਕਹਿਣ ਦੇ ਪਿੱਛੇ ਕਾਰਨ ਦੱਸ ਦਿੰਦੀ ਹਾਂ।
ਹਾਂ ਹਾਂ
ਉਹ ਕਹਿੰਦੇ ਕਿ ਜਿਹੜੀਆਂ ਔਰਤਾਂ ਪ੍ਰਤਿਭਾਸ਼ਾਲੀ ਹੁੰਦੀਆਂ ਨਾ, ਉਹਨਾਂ ਦੇ ਨਾਲ ਜ਼ਿੰਦਗੀ ਕੱਟਣੀ ਬਹੁਤ ਔਖੀ ਹੁੰਦੀ ਹੈ।
ਹਾਂ, ਬਹੁਤ ਔਖੀ ਹੈ, ਬਹੁਤ ਔਖੀ ਹੈ।
ਨਹੀਂ ਮੈਡਮ, ਅਸੀਂ ਇਹਨਾਂ ਨੂੰ ਜੇ ਸ਼ੌਕ ਹੈ ਕਦੀ ਇੰਟਰਫੇਅਰ ਨਹੀਂ ਕੀਤਾ।
ਨਹੀਂ ਨਹੀਂ ਨਹੀਂ, ਮੇਰੇ ਸ਼ੌਂਕ ਕਦੀ ਮਰਨ ਨਹੀਂ ਦਿੱਤੇ ਇਹਨਾਂ ਨੇ, ਨੈਵਰ ਨੈਵਰ ਨੈਵਰ।
ਮੈਂ ਕਦੀ ਇੰਟਰਫੇਅਰ ਨਹੀਂ ਕੀਤਾ ਇਹਨਾਂ ਸ਼ੌਕ 'ਤੇ,
ਇਹ ਇਹ ਤਾਂ ਸੱਚੀ ਗੱਲ ਹੈ।
ਹੂੰ।
ਸੋ ਇਨਕਰੇਜ ਕਰੀਦਾ, ਤੇ ਨਾਲ ਇਹ ਵੀ ਹੁੰਦਾ ਮੇਰੇ ਸ਼ੌਕ 'ਚ ਵੀ ਕੋਈ ਇੰਟਰਫੇਅਰ ਨਾ ਕਰੇ।
ਹੂੰ। ਨਹੀਂ, ਮੈਂ ਕਰਦੀ ਵੀ ਨਹੀਂ,
ਹੂੰ।
ਇਹ ਉਹ ਇਹਨਾਂ ਨੇ ਵੀ ਨਹੀਂ ਕੀਤਾ, ਸੋ ਜ਼ਿੰਦਗੀ ਚੰਗੀ ਨਿਕਲ ਗਈ।
ਕਰਦੀ ਵੀ ਨਾ ਨਾ।
ਕਹਿੰਦੇ ਮਸਤੀ ਜ਼ਿੰਦਾ ਹੈ ਤਭੀ ਤੋ ਹਸਤੀ ਜ਼ਿੰਦਾ ਹੈ, ਵਰਨਾ ਹਰ ਕੋਈ ਜ਼ਬਰਦਸਤੀ ਜ਼ਿੰਦਾ ਹੈ।
ਹਾਂ, ਨਹੀਂ ਨਹੀਂ, ਮੈਂ ਮੈਂ ਇਹ ਜ਼ਰੂਰ ਸੋਚਦੀ ਹਾਂ ਮੈਂ ਕਿ ਇਹਦੀ ਥਾਂ ਤੇ ਜੇ ਕੋਈ ਹੋਰ ਬੰਦਾ ਹੁੰਦਾ, ਤੇ ਜੇ ਮੈਨੂੰ ਕਹਿੰਦਾ ਤੂੰ ਕਿਤਾਬਾਂ ਨਾ ਪੜ੍ਹ, ਤੂੰ ਮਿਊਜ਼ਿਕ ਨਾ ਸੁਣ।
ਹੂੰ। ਹੂੰ। ਹੂੰ।
ਜਿਵੇਂ ਹੁਣ ਬੁਢਾਪੇ 'ਚ ਆ ਕੇ ਤੇ ਮੈਂ ਹੁਣ ਅੱਜ ਕੱਲ੍ਹ ਪੋਇਟਸ ਬਣੀ ਹੋਈ ਹਾਂ।
ਹੂੰ।
ਮੈਂ ਕਦੇ ਲੈਂਗੁਏਜ ਡਿਪਾਰਟਮੈਂਟ ਜਾਂਦੀ ਹਾਂ, ਕਦੇ ਮੇਰੇ ਉਹ ਜਿਵੇਂ ਔਨਲਾਈਨ ਪ੍ਰੋਗਰਾਮ ਚੱਲਦੇ ਰਹਿੰਦੇ ਰਹਿੰਦੇ ਆ, ਇਨਵੀਟੇਸ਼ਨ ਬਹੁਤ ਆਉਂਦੇ ਆ, ਤੂੰ ਇੱਥੇ ਵੀ ਆਓ, ਉੱਥੇ ਵੀ ਆਓ।
ਹੂੰ। ਹੂੰ।
ਤੇ ਜੇ ਜੇ ਇਹ ਮੈਨੂੰ ਮਨਾ ਕਰਦੇ ਹੁੰਦੇ ਤੇ ਫਿਰ ਮੇਰੀ ਜ਼ਿੰਦਗੀ ਤਾਂ ਬਹੁਤ ਔਖੀ ਹੋਣੀ ਸੀ।
ਔਖੀ ਸੀ।